ਨਿਊਜ਼ੀਲੈਂਡ 'ਚ ਵੋਟਾਂ ਨੂੰ ਇੱਕ ਸਾਲ ਹੀ ਰਹਿ ਗਿਆ ਹੈ। ਰਾਜਨੀਤੀ ਗਲਿਆਰਿਆਂ 'ਚ ਅਗਲੀ ਸਰਕਾਰ ਦੀ ਚਰਚਾ ਹੋਣੀ ਵੀ ਸ਼ੁਰੂ ਹੋ ਗਈ ਹੈ। ਨਿਊਜ਼ੀਲੈਂਡ ਦੇ ਬਹੁਤ ਸਾਰੇ ਲੋਕ ਚਾਹੁੰਦੇ ਹਨ ਕਿ ਸਰਕਾਰ ਫਲਸਤੀਨ ਦਾ ਸਾਥ ਦੇਵੇ। ਇਸੇ ਵਿਚਕਾਰ ਇਮੀਗ੍ਰੇਸ਼ਨ ਦੀ ਸਖਤੀ ਨੇ ਵੀ ਕੁਝ ਲੋਕਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਇਸ ਸਭ ਦੇ ਵਿਚਾਲੇ ਇੱਕ ਸਰਵੇ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਿਊਜ਼ੀਲੈਂਡ ਦੀਆਂ ਸਾਰੀਆਂ ਪਾਰਟੀਆਂ ਦੀ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ R N Z Reid Research ਨੇ ਇੱਕ ਸਰਵੇ ਕੀਤਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਸੰਸਦ ਵਿੱਚ ਕਿਸੇ ਵੀ ਧੜੇ ਨੂੰ ਸਾਫ਼ ਬਹੁਮਤ ਨਹੀਂ ਮਿਲ ਰਿਹਾ। ਲੇਬਰ ਪਾਰਟੀ ਹਾਲਾਂਕਿ ਚੌਂਤੀ ਦਸ਼ਮਲਵ ਤਿੰਨ ਫੀਸਦੀ ਹਮਾਇਤ ਨਾਲ ਪਹਿਲੇ ਸਥਾਨ ਤੇ ਹੈ, ਪਰ ਨੈਸ਼ਨਲ ਪਾਰਟੀ ਸਿਰਫ ਬੱਤੀ ਦਸ਼ਮਲਵ ਪੰਜ ਫੀਸਦੀ ਨਾਲ ਉਸਦੇ ਬਹੁਤ ਨੇੜੇ ਪੁੱਜ ਗਈ ਹੈ। ਗ੍ਰੀਨਜ਼, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਸੰਸਦੀ ਤਸਵੀਰ ਨੂੰ ਧੁੰਦਲਾ ਬਣਾ ਰਹੇ ਹਨ। ਤੇ ਪਾਤੀ ਮੋਰੀ, ਜੋ ਕਿ ਇੱਕ ਦਸ਼ਮਲਵ ਚਾਰ ਅੰਕ ਘਟ ਕੇ ਚਾਰ ਦਸ਼ਮਲਵ ਇੱਕ ਫੀਸਦੀ ਤੇ ਆ ਗਈ ਹੈ, ਛੋਟੀ ਗਿਣਤੀ ਦੇ ਬਾਵਜੂਦ ਸੰਭਾਵਿਤ ਕਿੰਗ ਮੇਕਰ ਦੀ ਭੂਮਿਕਾ ਨਿਭਾ ਸਕਦੀ ਹੈ। ਮੌਜੂਦਾ ਅਨੁਸਾਰ ਦੋਵੇਂ ਧੜਿਆਂ ਦੀ ਗੱਲ ਕੀਤੀ ਜਾਵੇ ਤਾਂ ਸੱਜਾ ਪੱਖ, ਜਾਣੀ ਕਿ ਨੈਸ਼ਨਲ ਐਕਟ ਤੇ ਨਿਊਜ਼ੀਲੈਂਡ ਫਰਸਟ, ਸੱਠ ਸੀਟਾਂ ਤੇ ਹੈ। ਖੱਬਾ ਪੱਖ, ਯਾਨੀ ਕਿ ਲੇਬਰ, ਗ੍ਰੀਨ ਤੇ ਤੇ ਪਾਤੀ ਮੋਰੀ ਨੂੰ ਵੀ ਸੱਠ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਹਨ। ਭਾਵ ਦੋਨੇ ਬਰਾਬਰ ਬਰਾਬਰ ਤੇ ਚੱਲ ਰਹੇ ਹਨ। ਇਸ ਦੇ ਨਾਲ ਹੀ ਸੰਸਦ ਇੱਕ ਸੌ ਵੀਹ ਚੋਂ ਇੱਕ ਸੌ ਵੀਹ ਸੀਟਾਂ ਦੇ ਸੰਤੁਲਨ ਦੇ ਵਿੱਚ ਫਸੀ ਰਹੇਗੀ। ਪਰ ਜੇ ਤੇ ਪਾਤੀ ਮੋਰੀ ਆਪਣੀਆਂ ਛੇ ਇਲੈਕਟੋਰਲ ਸੀਟਾਂ ਕਾਇਮ ਰੱਖਦਾ ਹੈ ਤਾਂ ਓਵਰਹੈਂਗ ਪੈਦਾ ਹੋਵੇਗਾ ਅਤੇ ਖੱਬੇ ਧੜੇ ਨੂੰ ਇਕਾਹਠ ਸੱਠ ਦਾ ਹਲਕਾ ਜਿਹਾ ਫਾਇਦਾ ਮਿਲ ਸਕਦਾ ਹੈ। ਆਗੂਆਂ ਦੀ ਪਸੰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਵੇਖਣ ਨੇ ਪਸੰਦੀਦਾ ਪ੍ਰਧਾਨ ਮੰਤਰੀ ਸਵਾਲ ਵਿੱਚ ਲੇਬਰ ਆਗੂ ਕ੍ਰਿਸ ਹਿਪਕਿੰਸ ਤੇਈ ਫੀਸਦੀ ਨਾਲ ਸਭ ਤੋਂ ਅੱਗੇ ਹਨ। ਨੈਸ਼ਨਲ ਦੇ ਕ੍ਰਿਸਟੋਫਰ ਲਕਸਨ ਉੱਨੀ ਦਸ਼ਮਲਵ ਛੇ ਫੀਸਦੀ ਨਾਲ ਦੂਜੇ ਨੰਬਰ ਤੇ ਹਨ। ਵਿੰਸਟਨ ਪੀਟਰਸ ਅੱਠ ਦਸ਼ਮਲਵ ਨੌਂ ਫੀਸਦੀ, ਗ੍ਰੀਨਜ਼ ਦੀ ਕਲੋਈ ਸਵਾਰਵਿਕ ਛੇ ਦਸ਼ਮਲਵ ਪੰਜ ਫੀਸਦੀ ਅਤੇ ਐਕਟ ਦੇ ਡੇਵਿਡ ਸਮੋਰ ਪੰਜ ਦਸ਼ਮਲਵ ਅੱਠ ਫੀਸਦੀ ਨਾਲ ਰੇਸ ਦੇ ਵਿੱਚ ਸ਼ਾਮਲ ਹਨ। ਇਸ ਸਰਵੇ ਤੇ ਕਿਹਦੀਆਂ ਕੀ ਪ੍ਰਤੀਕਿਰਿਆ ਆਈਆਂ ਹਨ, ਇਸ ਬਾਰੇ ਵੀ ਜਾਣਦੇ ਹਾਂ। ਕ੍ਰਿਸ ਲਕਸਨ ਨੇ ਕਿਹਾ ਹੈ ਕਿ ਉਹ ਲੋਕਾਂ ਦੇ ਆਰਥਿਕ ਮੁੱਦਿਆਂ ਨੂੰ ਸੁਧਾਰਨ ਤੇ ਕੇਂਦਰਿਤ ਹਨ ਅਤੇ ਪੋਲਾਂ ਬਾਰੇ ਉਹਨਾਂ ਦੀ ਕੋਈ ਵੱਖਰੀ ਟਿੱਪਣੀ ਨਹੀਂ ਹੈ। ਵਿੰਸਟਨ ਪੀਟਰਸ ਨੇ ਨਤੀਜਿਆਂ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਜਨਸਭਾ ਵਿੱਚ ਆਈ ਭੀੜ ਹੀ ਅਸਲ ਤਸਵੀਰ ਹੋਵੇਗੀ। ਡੇਵਿਡ ਸੈਮੂਰ ਨੇ ਇਸ ਨੂੰ ਮਿਡ ਟਰਮ ਪੋਲ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਸਰਕਾਰ ਲੋਕਾਂ ਨੂੰ ਉਮੀਦ ਦੇਣ ਦੇ ਨਾਲ-ਨਾਲ ਅਸਲੀ ਕੰਮ ਵੀ ਕਰ ਰਹੀ ਹੈ। ਕ੍ਰਿਸ ਹਿਪਕਿੰਸ ਨੇ ਗੱਠਜੋੜ ਸਰਕਾਰ ਤੇ ਚੋਟ ਕਰਦਿਆਂ ਕਿਹਾ ਹੈ ਕਿ ਦੇਸ਼ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮ ਵੀ ਰਹੀ ਹੈ। ਗ੍ਰੀਨਜ਼ ਦੀ ਮਰਾਮਾ ਡੇਵਿਡਸਨ ਨੇ ਕਿਹਾ ਹੈ ਕਿ ਉਹ ਲੋਕਾਂ ਲਈ ਬਦਲਾਅ ਦੀ ਲੜਾਈ ਜਾਰੀ ਰੱਖਣਗੇ। ਤੇ ਪਾਤੀ ਮੋਰੀ ਨੇ ਇੰਟਰਵਿਊ ਦੇਣ ਤੋਂ ਹੀ ਇਨਕਾਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਸਰਵੇਖਣ ਚਾਰ ਤੋਂ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਹਜ਼ਾਰ ਯੋਗ ਮਤਦਾਤਾਵਾਂ ਦੀ ਰਾਏ ਲਈ ਗਈ ਹੈ ਅਤੇ ਇਸ ਦੇ ਵਿੱਚ ਤਿੰਨ ਦਸ਼ਮਲਵ ਇੱਕ ਫੀਸਦੀ ਦਾ ਮਾਰਜਨ ਆਫ ਐਰਰ ਰੱਖਿਆ ਗਿਆ ਹੈ। ਇਸ ਸਮੇਂ ਦੇਸ਼ ਡਿੱਗਦੀ ਅਰਥ ਵਿਵਸਥਾ, ਵੱਧ ਰਹੀ ਮਹਿੰਗਾਈ ਅਤੇ ਸਰਕਾਰੀ ਵਾਅਦਿਆਂ ਦੇ ਦਬਾਅ ਹੇਠ ਹੈ।
ਨਿਊਜ਼ੀਲੈਂਡ 'ਚ ਵੋਟਾਂ ਨੂੰ ਇੱਕ ਸਾਲ ਹੀ ਰਹਿ ਗਿਆ ਹੈ। ਰਾਜਨੀਤੀ ਗਲਿਆਰਿਆਂ 'ਚ ਅਗਲੀ ਸਰਕਾਰ ਦੀ ਚਰਚਾ ਹੋਣੀ ਵੀ ਸ਼ੁਰੂ ਹੋ ਗਈ ਹੈ। ਨਿਊਜ਼ੀਲੈਂਡ ਦੇ ਬਹੁਤ ਸਾਰੇ ਲੋਕ ਚਾਹੁੰਦੇ ਹਨ ਕਿ ਸਰਕਾਰ ਫਲਸਤੀਨ ਦਾ ਸਾਥ ਦੇਵੇ। ਇਸੇ ਵਿਚਕਾਰ ਇਮੀਗ੍ਰੇਸ਼ਨ ਦੀ ਸਖਤੀ ਨੇ ਵੀ ਕੁਝ ਲੋਕਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਇਸ ਸਭ ਦੇ ਵਿਚਾਲੇ ਇੱਕ ਸਰਵੇ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਿਊਜ਼ੀਲੈਂਡ ਦੀਆਂ ਸਾਰੀਆਂ ਪਾਰਟੀਆਂ ਦੀ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ R N Z Reid Research ਨੇ ਇੱਕ ਸਰਵੇ ਕੀਤਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਸੰਸਦ ਵਿੱਚ ਕਿਸੇ ਵੀ ਧੜੇ ਨੂੰ ਸਾਫ਼ ਬਹੁਮਤ ਨਹੀਂ ਮਿਲ ਰਿਹਾ। ਲੇਬਰ ਪਾਰਟੀ ਹਾਲਾਂਕਿ ਚੌਂਤੀ ਦਸ਼ਮਲਵ ਤਿੰਨ ਫੀਸਦੀ ਹਮਾਇਤ ਨਾਲ ਪਹਿਲੇ ਸਥਾਨ ਤੇ ਹੈ, ਪਰ ਨੈਸ਼ਨਲ ਪਾਰਟੀ ਸਿਰਫ ਬੱਤੀ ਦਸ਼ਮਲਵ ਪੰਜ ਫੀਸਦੀ ਨਾਲ ਉਸਦੇ ਬਹੁਤ ਨੇੜੇ ਪੁੱਜ ਗਈ ਹੈ। ਗ੍ਰੀਨਜ਼, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਸੰਸਦੀ ਤਸਵੀਰ ਨੂੰ ਧੁੰਦਲਾ ਬਣਾ ਰਹੇ ਹਨ। ਤੇ ਪਾਤੀ ਮੋਰੀ, ਜੋ ਕਿ ਇੱਕ ਦਸ਼ਮਲਵ ਚਾਰ ਅੰਕ ਘਟ ਕੇ ਚਾਰ ਦਸ਼ਮਲਵ ਇੱਕ ਫੀਸਦੀ ਤੇ ਆ ਗਈ ਹੈ, ਛੋਟੀ ਗਿਣਤੀ ਦੇ ਬਾਵਜੂਦ ਸੰਭਾਵਿਤ ਕਿੰਗ ਮੇਕਰ ਦੀ ਭੂਮਿਕਾ ਨਿਭਾ ਸਕਦੀ ਹੈ। ਮੌਜੂਦਾ ਅਨੁਸਾਰ ਦੋਵੇਂ ਧੜਿਆਂ ਦੀ ਗੱਲ ਕੀਤੀ ਜਾਵੇ ਤਾਂ ਸੱਜਾ ਪੱਖ ਜਾਣੀ ਕਿ ਨੈਸ਼ਨਲ ਐਕਟ ਤੇ ਨਿਊਜ਼ੀਲੈਂਡ ਫਰਸਟ ਸੱਠ ਸੀਟਾਂ ਤੇ ਹੈ। ਖੱਬਾ ਪੱਖ ਯਾਨੀ ਕਿ ਲੇਬਰ, ਗ੍ਰੀਨ ਤੇ ਤੇ ਪਾਤੀ ਮੋਰੀ ਨੂੰ ਵੀ ਸੱਠ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਹਨ। ਭਾਵ ਦੋਨੇ ਬਰਾਬਰ ਬਰਾਬਰ ਤੇ ਚੱਲ ਰਹੇ ਹਨ। ਇਸ ਦੇ ਨਾਲ ਹੀ ਸੰਸਦ ਇੱਕ ਸੌ ਵੀਹ ਚੋਂ ਇੱਕ ਸੌ ਵੀਹ ਸੀਟਾਂ ਦੇ ਸੰਤੁਲਨ ਦੇ ਵਿੱਚ ਫਸੀ ਰਹੇਗੀ। ਪਰ ਜੇ ਤੇ ਪਾਤੀ ਮੋਰੀ ਆਪਣੀਆਂ ਛੇ ਇਲੈਕਟੋਰਲ ਸੀਟਾਂ ਕਾਇਮ ਰੱਖਦਾ ਹੈ ਤਾਂ ਓਵਰਹੈਂਗ ਪੈਦਾ ਹੋਵੇਗਾ ਅਤੇ ਖੱਬੇ ਧੜੇ ਨੂੰ ਇਕਾਹਠ ਸੱਠ ਦਾ ਹਲਕਾ ਜਿਹਾ ਫਾਇਦਾ ਮਿਲ ਸਕਦਾ ਹੈ। ਆਗੂਆਂ ਦੀ ਪਸੰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਵੇਖਣ ਨੇ ਪਸੰਦੀਦਾ ਪ੍ਰਧਾਨ ਮੰਤਰੀ ਸਵਾਲ ਵਿੱਚ ਲੇਬਰ ਆਗੂ ਕ੍ਰਿਸ ਹਿਪਕਿੰਸ ਤੇਈ ਫੀਸਦੀ ਨਾਲ ਸਭ ਤੋਂ ਅੱਗੇ ਹਨ। ਨੈਸ਼ਨਲ ਦੇ ਕ੍ਰਿਸਟੋਫਰ ਲਕਸਨ ਉੱਨੀ ਦਸ਼ਮਲਵ ਛੇ ਫੀਸਦੀ ਨਾਲ ਦੂਜੇ ਨੰਬਰ ਤੇ ਹਨ। ਵਿੰਸਟਨ ਪੀਟਰਸ ਅੱਠ ਦਸ਼ਮਲਵ ਨੌਂ ਫੀਸਦੀ, ਗ੍ਰੀਨਜ਼ ਦੀ ਕਲੋਈ ਸਵਾਰਵਿਕ ਛੇ ਦਸ਼ਮਲਵ ਪੰਜ ਫੀਸਦੀ ਅਤੇ ਐਕਟ ਦੇ ਡੇਵਿਡ ਸਮੋਰ ਪੰਜ ਦਸ਼ਮਲਵ ਅੱਠ ਫੀਸਦੀ ਨਾਲ ਰੇਸ ਦੇ ਵਿੱਚ ਸ਼ਾਮਲ ਹਨ। ਇਸ ਸਰਵੇ ਤੇ ਕਿਹਦੀਆਂ ਕੀ ਪ੍ਰਤੀਕਿਰਿਆ ਆਈਆਂ ਹਨ, ਇਸ ਬਾਰੇ ਵੀ ਜਾਣਦੇ ਹਾਂ। ਕ੍ਰਿਸ ਲਕਸਨ ਨੇ ਕਿਹਾ ਹੈ ਕਿ ਉਹ ਲੋਕਾਂ ਦੇ ਆਰਥਿਕ ਮੁੱਦਿਆਂ ਨੂੰ ਸੁਧਾਰਨ ਤੇ ਕੇਂਦਰਿਤ ਹਨ ਅਤੇ ਪੋਲਾਂ ਬਾਰੇ ਉਹਨਾਂ ਦੀ ਕੋਈ ਵੱਖਰੀ ਟਿੱਪਣੀ ਨਹੀਂ ਹੈ। ਵਿੰਸਟਨ ਪੀਟਰਸ ਨੇ ਨਤੀਜਿਆਂ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਜਨਸਭਾ ਵਿੱਚ ਆਈ ਭੀੜ ਹੀ ਅਸਲ ਤਸਵੀਰ ਹੋਵੇਗੀ। ਡੇਵਿਡ ਸੈਮੂਰ ਨੇ ਇਸ ਨੂੰ ਮਿਡ ਟਰਮ ਪੋਲ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਸਰਕਾਰ ਲੋਕਾਂ ਨੂੰ ਉਮੀਦ ਦੇਣ ਦੇ ਨਾਲ-ਨਾਲ ਅਸਲੀ ਕੰਮ ਵੀ ਕਰ ਰਹੀ ਹੈ। ਕ੍ਰਿਸ ਹਿਪਕਿੰਸ ਨੇ ਗੱਠਜੋੜ ਸਰਕਾਰ ਤੇ ਚੋਟ ਕਰਦਿਆਂ ਕਿਹਾ ਹੈ ਕਿ ਦੇਸ਼ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮ ਵੀ ਰਹੀ ਹੈ। ਗ੍ਰੀਨਜ਼ ਦੀ ਮਰਾਮਾ ਡੇਵਿਡਸਨ ਨੇ ਕਿਹਾ ਹੈ ਕਿ ਉਹ ਲੋਕਾਂ ਲਈ ਬਦਲਾਅ ਦੀ ਲੜਾਈ ਜਾਰੀ ਰੱਖਣਗੇ। ਤੇ ਪਾਤੀ ਮੋਰੀ ਨੇ ਇੰਟਰਵਿਊ ਦੇਣ ਤੋਂ ਹੀ ਇਨਕਾਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਸਰਵੇਖਣ ਚਾਰ ਤੋਂ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਹਜ਼ਾਰ ਯੋਗ ਮਤਦਾਤਾਵਾਂ ਦੀ ਰਾਏ ਲਈ ਗਈ ਹੈ ਅਤੇ ਇਸ ਦੇ ਵਿੱਚ ਤਿੰਨ ਦਸ਼ਮਲਵ ਇੱਕ ਫੀਸਦੀ ਦਾ ਮਾਰਜਨ ਆਫ ਐਰਰ ਰੱਖਿਆ ਗਿਆ ਹੈ। ਇਸ ਸਮੇਂ ਦੇਸ਼ ਡਿੱਗਦੀ ਅਰਥ ਵਿਵਸਥਾ, ਵੱਧ ਰਹੀ ਮਹਿੰਗਾਈ ਅਤੇ ਸਰਕਾਰੀ ਵਾਅਦਿਆਂ ਦੇ ਦਬਾਅ ਹੇਠ ਹੈ।
ਨਿਊਜ਼ੀਲੈਂਡ 'ਚ ਵੋਟਾਂ ਨੂੰ ਇੱਕ ਸਾਲ ਹੀ ਰਹਿ ਗਿਆ ਹੈ। ਰਾਜਨੀਤੀ ਗਲਿਆਰਿਆਂ 'ਚ ਅਗਲੀ ਸਰਕਾਰ ਦੀ ਚਰਚਾ ਹੋਣੀ ਵੀ ਸ਼ੁਰੂ ਹੋ ਗਈ ਹੈ। ਨਿਊਜ਼ੀਲੈਂਡ ਦੇ ਬਹੁਤ ਸਾਰੇ ਲੋਕ ਚਾਹੁੰਦੇ ਹਨ ਕਿ ਸਰਕਾਰ ਫਲਸਤੀਨ ਦਾ ਸਾਥ ਦੇਵੇ। ਇਸੇ ਵਿਚਕਾਰ ਇਮੀਗ੍ਰੇਸ਼ਨ ਦੀ ਸਖਤੀ ਨੇ ਵੀ ਕੁਝ ਲੋਕਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਇਸ ਸਭ ਦੇ ਵਿਚਾਲੇ ਇੱਕ ਸਰਵੇ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਿਊਜ਼ੀਲੈਂਡ ਦੀਆਂ ਸਾਰੀਆਂ ਪਾਰਟੀਆਂ ਦੀ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ R N Z Reid Research ਨੇ ਇੱਕ ਸਰਵੇ ਕੀਤਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਸੰਸਦ ਵਿੱਚ ਕਿਸੇ ਵੀ ਧੜੇ ਨੂੰ ਸਾਫ਼ ਬਹੁਮਤ ਨਹੀਂ ਮਿਲ ਰਿਹਾ। ਲੇਬਰ ਪਾਰਟੀ ਹਾਲਾਂਕਿ ਚੌਂਤੀ ਦਸ਼ਮਲਵ ਤਿੰਨ ਫੀਸਦੀ ਹਮਾਇਤ ਨਾਲ ਪਹਿਲੇ ਸਥਾਨ ਤੇ ਹੈ, ਪਰ ਨੈਸ਼ਨਲ ਪਾਰਟੀ ਸਿਰਫ ਬੱਤੀ ਦਸ਼ਮਲਵ ਪੰਜ ਫੀਸਦੀ ਨਾਲ ਉਸਦੇ ਬਹੁਤ ਨੇੜੇ ਪੁੱਜ ਗਈ ਹੈ। ਗ੍ਰੀਨਜ਼, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਸੰਸਦੀ ਤਸਵੀਰ ਨੂੰ ਧੁੰਦਲਾ ਬਣਾ ਰਹੇ ਹਨ। ਤੇ ਪਾਤੀ ਮੋਰੀ, ਜੋ ਕਿ ਇੱਕ ਦਸ਼ਮਲਵ ਚਾਰ ਅੰਕ ਘਟ ਕੇ ਚਾਰ ਦਸ਼ਮਲਵ ਇੱਕ ਫੀਸਦੀ ਤੇ ਆ ਗਈ ਹੈ, ਛੋਟੀ ਗਿਣਤੀ ਦੇ ਬਾਵਜੂਦ ਸੰਭਾਵਿਤ ਕਿੰਗ ਮੇਕਰ ਦੀ ਭੂਮਿਕਾ ਨਿਭਾ ਸਕਦੀ ਹੈ। ਮੌਜੂਦਾ ਅਨੁਸਾਰ ਦੋਵੇਂ ਧੜਿਆਂ ਦੀ ਗੱਲ ਕੀਤੀ ਜਾਵੇ ਤਾਂ ਸੱਜਾ ਪੱਖ ਜਾਣੀ ਕਿ ਨੈਸ਼ਨਲ ਐਕਟ ਤੇ ਨਿਊਜ਼ੀਲੈਂਡ ਫਰਸਟ ਸੱਠ ਸੀਟਾਂ ਤੇ ਹੈ। ਖੱਬਾ ਪੱਖ ਯਾਨੀ ਕਿ ਲੇਬਰ, ਗ੍ਰੀਨ ਤੇ ਤੇ ਪਾਤੀ ਮੋਰੀ ਨੂੰ ਵੀ ਸੱਠ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਹਨ। ਭਾਵ ਦੋਨੇ ਬਰਾਬਰ ਬਰਾਬਰ ਤੇ ਚੱਲ ਰਹੇ ਹਨ। ਇਸ ਦੇ ਨਾਲ ਹੀ ਸੰਸਦ ਇੱਕ ਸੌ ਵੀਹ ਚੋਂ ਇੱਕ ਸੌ ਵੀਹ ਸੀਟਾਂ ਦੇ ਸੰਤੁਲਨ ਦੇ ਵਿੱਚ ਫਸੀ ਰਹੇਗੀ। ਪਰ ਜੇ ਤੇ ਪਾਤੀ ਮੋਰੀ ਆਪਣੀਆਂ ਛੇ ਇਲੈਕਟੋਰਲ ਸੀਟਾਂ ਕਾਇਮ ਰੱਖਦਾ ਹੈ ਤਾਂ ਓਵਰਹੈਂਗ ਪੈਦਾ ਹੋਵੇਗਾ ਅਤੇ ਖੱਬੇ ਧੜੇ ਨੂੰ ਇਕਾਹਠ ਸੱਠ ਦਾ ਹਲਕਾ ਜਿਹਾ ਫਾਇਦਾ ਮਿਲ ਸਕਦਾ ਹੈ। ਆਗੂਆਂ ਦੀ ਪਸੰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਵੇਖਣ ਨੇ ਪਸੰਦੀਦਾ ਪ੍ਰਧਾਨ ਮੰਤਰੀ ਸਵਾਲ ਵਿੱਚ ਲੇਬਰ ਆਗੂ ਕ੍ਰਿਸ ਹਿਪਕਿੰਸ ਤੇਈ ਫੀਸਦੀ ਨਾਲ ਸਭ ਤੋਂ ਅੱਗੇ ਹਨ। ਨੈਸ਼ਨਲ ਦੇ ਕ੍ਰਿਸਟੋਫਰ ਲਕਸਨ ਉੱਨੀ ਦਸ਼ਮਲਵ ਛੇ ਫੀਸਦੀ ਨਾਲ ਦੂਜੇ ਨੰਬਰ ਤੇ ਹਨ। ਵਿੰਸਟਨ ਪੀਟਰਸ ਅੱਠ ਦਸ਼ਮਲਵ ਨੌਂ ਫੀਸਦੀ, ਗ੍ਰੀਨਜ਼ ਦੀ ਕਲੋਈ ਸਵਾਰਵਿਕ ਛੇ ਦਸ਼ਮਲਵ ਪੰਜ ਫੀਸਦੀ ਅਤੇ ਐਕਟ ਦੇ ਡੇਵਿਡ ਸਮੋਰ ਪੰਜ ਦਸ਼ਮਲਵ ਅੱਠ ਫੀਸਦੀ ਨਾਲ ਰੇਸ ਦੇ ਵਿੱਚ ਸ਼ਾਮਲ ਹਨ। ਇਸ ਸਰਵੇ ਤੇ ਕਿਹਦੀਆਂ ਕੀ ਪ੍ਰਤੀਕਿਰਿਆ ਆਈਆਂ ਹਨ, ਇਸ ਬਾਰੇ ਵੀ ਜਾਣਦੇ ਹਾਂ। ਕ੍ਰਿਸ ਲਕਸਨ ਨੇ ਕਿਹਾ ਹੈ ਕਿ ਉਹ ਲੋਕਾਂ ਦੇ ਆਰਥਿਕ ਮੁੱਦਿਆਂ ਨੂੰ ਸੁਧਾਰਨ ਤੇ ਕੇਂਦਰਿਤ ਹਨ ਅਤੇ ਪੋਲਾਂ ਬਾਰੇ ਉਹਨਾਂ ਦੀ ਕੋਈ ਵੱਖਰੀ ਟਿੱਪਣੀ ਨਹੀਂ ਹੈ। ਵਿੰਸਟਨ ਪੀਟਰਸ ਨੇ ਨਤੀਜਿਆਂ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਜਨਸਭਾ ਵਿੱਚ ਆਈ ਭੀੜ ਹੀ ਅਸਲ ਤਸਵੀਰ ਹੋਵੇਗੀ। ਡੇਵਿਡ ਸੈਮੂਰ ਨੇ ਇਸ ਨੂੰ ਮਿਡ ਟਰਮ ਪੋਲ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਸਰਕਾਰ ਲੋਕਾਂ ਨੂੰ ਉਮੀਦ ਦੇਣ ਦੇ ਨਾਲ-ਨਾਲ ਅਸਲੀ ਕੰਮ ਵੀ ਕਰ ਰਹੀ ਹੈ। ਕ੍ਰਿਸ ਹਿਪਕਿੰਸ ਨੇ ਗੱਠਜੋੜ ਸਰਕਾਰ ਤੇ ਚੋਟ ਕਰਦਿਆਂ ਕਿਹਾ ਹੈ ਕਿ ਦੇਸ਼ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮ ਵੀ ਰਹੀ ਹੈ। ਗ੍ਰੀਨਜ਼ ਦੀ ਮਰਾਮਾ ਡੇਵਿਡਸਨ ਨੇ ਕਿਹਾ ਹੈ ਕਿ ਉਹ ਲੋਕਾਂ ਲਈ ਬਦਲਾਅ ਦੀ ਲੜਾਈ ਜਾਰੀ ਰੱਖਣਗੇ। ਤੇ ਪਾਤੀ ਮੋਰੀ ਨੇ ਇੰਟਰਵਿਊ ਦੇਣ ਤੋਂ ਹੀ ਇਨਕਾਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਸਰਵੇਖਣ ਚਾਰ ਤੋਂ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਹਜ਼ਾਰ ਯੋਗ ਮਤਦਾਤਾਵਾਂ ਦੀ ਰਾਏ ਲਈ ਗਈ ਹੈ ਅਤੇ ਇਸ ਦੇ ਵਿੱਚ ਤਿੰਨ ਦਸ਼ਮਲਵ ਇੱਕ ਫੀਸਦੀ ਦਾ ਮਾਰਜਨ ਆਫ ਐਰਰ ਰੱਖਿਆ ਗਿਆ ਹੈ। ਇਸ ਸਮੇਂ ਦੇਸ਼ ਡਿੱਗਦੀ ਅਰਥ ਵਿਵਸਥਾ, ਵੱਧ ਰਹੀ ਮਹਿੰਗਾਈ ਅਤੇ ਸਰਕਾਰੀ ਵਾਅਦਿਆਂ ਦੇ ਦਬਾਅ ਹੇਠ ਹੈ।
ਨਿਊਜ਼ੀਲੈਂਡ 'ਚ ਵੋਟਾਂ ਨੂੰ ਇੱਕ ਸਾਲ ਹੀ ਰਹਿ ਗਿਆ ਹੈ। ਰਾਜਨੀਤੀ ਗਲਿਆਰਿਆਂ 'ਚ ਅਗਲੀ ਸਰਕਾਰ ਦੀ ਚਰਚਾ ਹੋਣੀ ਵੀ ਸ਼ੁਰੂ ਹੋ ਗਈ ਹੈ। ਨਿਊਜ਼ੀਲੈਂਡ ਦੇ ਬਹੁਤ ਸਾਰੇ ਲੋਕ ਚਾਹੁੰਦੇ ਹਨ ਕਿ ਸਰਕਾਰ ਫਲਸਤੀਨ ਦਾ ਸਾਥ ਦੇਵੇ। ਇਸੇ ਵਿਚਕਾਰ ਇਮੀਗ੍ਰੇਸ਼ਨ ਦੀ ਸਖਤੀ ਨੇ ਵੀ ਕੁਝ ਲੋਕਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਇਸ ਸਭ ਦੇ ਵਿਚਾਲੇ ਇੱਕ ਸਰਵੇ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਿਊਜ਼ੀਲੈਂਡ ਦੀਆਂ ਸਾਰੀਆਂ ਪਾਰਟੀਆਂ ਦੀ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ R N Z Reid Research ਨੇ ਇੱਕ ਸਰਵੇ ਕੀਤਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਸੰਸਦ ਵਿੱਚ ਕਿਸੇ ਵੀ ਧੜੇ ਨੂੰ ਸਾਫ਼ ਬਹੁਮਤ ਨਹੀਂ ਮਿਲ ਰਿਹਾ। ਲੇਬਰ ਪਾਰਟੀ ਹਾਲਾਂਕਿ ਚੌਂਤੀ ਦਸ਼ਮਲਵ ਤਿੰਨ ਫੀਸਦੀ ਹਮਾਇਤ ਨਾਲ ਪਹਿਲੇ ਸਥਾਨ ਤੇ ਹੈ, ਪਰ ਨੈਸ਼ਨਲ ਪਾਰਟੀ ਸਿਰਫ ਬੱਤੀ ਦਸ਼ਮਲਵ ਪੰਜ ਫੀਸਦੀ ਨਾਲ ਉਸਦੇ ਬਹੁਤ ਨੇੜੇ ਪੁੱਜ ਗਈ ਹੈ। ਗ੍ਰੀਨਜ਼, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਸੰਸਦੀ ਤਸਵੀਰ ਨੂੰ ਧੁੰਦਲਾ ਬਣਾ ਰਹੇ ਹਨ। ਤੇ ਪਾਤੀ ਮੋਰੀ, ਜੋ ਕਿ ਇੱਕ ਦਸ਼ਮਲਵ ਚਾਰ ਅੰਕ ਘਟ ਕੇ ਚਾਰ ਦਸ਼ਮਲਵ ਇੱਕ ਫੀਸਦੀ ਤੇ ਆ ਗਈ ਹੈ, ਛੋਟੀ ਗਿਣਤੀ ਦੇ ਬਾਵਜੂਦ ਸੰਭਾਵਿਤ ਕਿੰਗ ਮੇਕਰ ਦੀ ਭੂਮਿਕਾ ਨਿਭਾ ਸਕਦੀ ਹੈ। ਮੌਜੂਦਾ ਅਨੁਸਾਰ ਦੋਵੇਂ ਧੜਿਆਂ ਦੀ ਗੱਲ ਕੀਤੀ ਜਾਵੇ ਤਾਂ ਸੱਜਾ ਪੱਖ ਜਾਣੀ ਕਿ ਨੈਸ਼ਨਲ ਐਕਟ ਤੇ ਨਿਊਜ਼ੀਲੈਂਡ ਫਰਸਟ ਸੱਠ ਸੀਟਾਂ ਤੇ ਹੈ। ਖੱਬਾ ਪੱਖ ਯਾਨੀ ਕਿ ਲੇਬਰ, ਗ੍ਰੀਨ ਤੇ ਤੇ ਪਾਤੀ ਮੋਰੀ ਨੂੰ ਵੀ ਸੱਠ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਹਨ। ਭਾਵ ਦੋਨੇ ਬਰਾਬਰ ਬਰਾਬਰ ਤੇ ਚੱਲ ਰਹੇ ਹਨ। ਇਸ ਦੇ ਨਾਲ ਹੀ ਸੰਸਦ ਇੱਕ ਸੌ ਵੀਹ ਚੋਂ ਇੱਕ ਸੌ ਵੀਹ ਸੀਟਾਂ ਦੇ ਸੰਤੁਲਨ ਦੇ ਵਿੱਚ ਫਸੀ ਰਹੇਗੀ। ਪਰ ਜੇ ਤੇ ਪਾਤੀ ਮੋਰੀ ਆਪਣੀਆਂ ਛੇ ਇਲੈਕਟੋਰਲ ਸੀਟਾਂ ਕਾਇਮ ਰੱਖਦਾ ਹੈ ਤਾਂ ਓਵਰਹੈਂਗ ਪੈਦਾ ਹੋਵੇਗਾ ਅਤੇ ਖੱਬੇ ਧੜੇ ਨੂੰ ਇਕਾਹਠ ਸੱਠ ਦਾ ਹਲਕਾ ਜਿਹਾ ਫਾਇਦਾ ਮਿਲ ਸਕਦਾ ਹੈ। ਆਗੂਆਂ ਦੀ ਪਸੰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਵੇਖਣ ਨੇ ਪਸੰਦੀਦਾ ਪ੍ਰਧਾਨ ਮੰਤਰੀ ਸਵਾਲ ਵਿੱਚ ਲੇਬਰ ਆਗੂ ਕ੍ਰਿਸ ਹਿਪਕਿੰਸ ਤੇਈ ਫੀਸਦੀ ਨਾਲ ਸਭ ਤੋਂ ਅੱਗੇ ਹਨ। ਨੈਸ਼ਨਲ ਦੇ ਕ੍ਰਿਸਟੋਫਰ ਲਕਸਨ ਉੱਨੀ ਦਸ਼ਮਲਵ ਛੇ ਫੀਸਦੀ ਨਾਲ ਦੂਜੇ ਨੰਬਰ ਤੇ ਹਨ। ਵਿੰਸਟਨ ਪੀਟਰਸ ਅੱਠ ਦਸ਼ਮਲਵ ਨੌਂ ਫੀਸਦੀ, ਗ੍ਰੀਨਜ਼ ਦੀ ਕਲੋਈ ਸਵਾਰਵਿਕ ਛੇ ਦਸ਼ਮਲਵ ਪੰਜ ਫੀਸਦੀ ਅਤੇ ਐਕਟ ਦੇ ਡੇਵਿਡ ਸਮੋਰ ਪੰਜ ਦਸ਼ਮਲਵ ਅੱਠ ਫੀਸਦੀ ਨਾਲ ਰੇਸ ਦੇ ਵਿੱਚ ਸ਼ਾਮਲ ਹਨ। ਇਸ ਸਰਵੇ ਤੇ ਕਿਹਦੀਆਂ ਕੀ ਪ੍ਰਤੀਕਿਰਿਆ ਆਈਆਂ ਹਨ, ਇਸ ਬਾਰੇ ਵੀ ਜਾਣਦੇ ਹਾਂ। ਕ੍ਰਿਸ ਲਕਸਨ ਨੇ ਕਿਹਾ ਹੈ ਕਿ ਉਹ ਲੋਕਾਂ ਦੇ ਆਰਥਿਕ ਮੁੱਦਿਆਂ ਨੂੰ ਸੁਧਾਰਨ ਤੇ ਕੇਂਦਰਿਤ ਹਨ ਅਤੇ ਪੋਲਾਂ ਬਾਰੇ ਉਹਨਾਂ ਦੀ ਕੋਈ ਵੱਖਰੀ ਟਿੱਪਣੀ ਨਹੀਂ ਹੈ। ਵਿੰਸਟਨ ਪੀਟਰਸ ਨੇ ਨਤੀਜਿਆਂ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਜਨਸਭਾ ਵਿੱਚ ਆਈ ਭੀੜ ਹੀ ਅਸਲ ਤਸਵੀਰ ਹੋਵੇਗੀ। ਡੇਵਿਡ ਸੈਮੂਰ ਨੇ ਇਸ ਨੂੰ ਮਿਡ ਟਰਮ ਪੋਲ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਸਰਕਾਰ ਲੋਕਾਂ ਨੂੰ ਉਮੀਦ ਦੇਣ ਦੇ ਨਾਲ-ਨਾਲ ਅਸਲੀ ਕੰਮ ਵੀ ਕਰ ਰਹੀ ਹੈ। ਕ੍ਰਿਸ ਹਿਪਕਿੰਸ ਨੇ ਗੱਠਜੋੜ ਸਰਕਾਰ ਤੇ ਚੋਟ ਕਰਦਿਆਂ ਕਿਹਾ ਹੈ ਕਿ ਦੇਸ਼ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮ ਵੀ ਰਹੀ ਹੈ। ਗ੍ਰੀਨਜ਼ ਦੀ ਮਰਾਮਾ ਡੇਵਿਡਸਨ ਨੇ ਕਿਹਾ ਹੈ ਕਿ ਉਹ ਲੋਕਾਂ ਲਈ ਬਦਲਾਅ ਦੀ ਲੜਾਈ ਜਾਰੀ ਰੱਖਣਗੇ। ਤੇ ਪਾਤੀ ਮੋਰੀ ਨੇ ਇੰਟਰਵਿਊ ਦੇਣ ਤੋਂ ਹੀ ਇਨਕਾਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਸਰਵੇਖਣ ਚਾਰ ਤੋਂ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਹਜ਼ਾਰ ਯੋਗ ਮਤਦਾਤਾਵਾਂ ਦੀ ਰਾਏ ਲਈ ਗਈ ਹੈ ਅਤੇ ਇਸ ਦੇ ਵਿੱਚ ਤਿੰਨ ਦਸ਼ਮਲਵ ਇੱਕ ਫੀਸਦੀ ਦਾ ਮਾਰਜਨ ਆਫ ਐਰਰ ਰੱਖਿਆ ਗਿਆ ਹੈ। ਇਸ ਸਮੇਂ ਦੇਸ਼ ਡਿੱਗਦੀ ਅਰਥ ਵਿਵਸਥਾ, ਵੱਧ ਰਹੀ ਮਹਿੰਗਾਈ ਅਤੇ ਸਰਕਾਰੀ ਵਾਅਦਿਆਂ ਦੇ ਦਬਾਅ ਹੇਠ ਹੈ।
ਨਿਊਜ਼ੀਲੈਂਡ 'ਚ ਵੋਟਾਂ ਨੂੰ ਇੱਕ ਸਾਲ ਹੀ ਰਹਿ ਗਿਆ ਹੈ। ਰਾਜਨੀਤੀ ਗਲਿਆਰਿਆਂ 'ਚ ਅਗਲੀ ਸਰਕਾਰ ਦੀ ਚਰਚਾ ਹੋਣੀ ਵੀ ਸ਼ੁਰੂ ਹੋ ਗਈ ਹੈ। ਨਿਊਜ਼ੀਲੈਂਡ ਦੇ ਬਹੁਤ ਸਾਰੇ ਲੋਕ ਚਾਹੁੰਦੇ ਹਨ ਕਿ ਸਰਕਾਰ ਫਲਸਤੀਨ ਦਾ ਸਾਥ ਦੇਵੇ। ਇਸੇ ਵਿਚਕਾਰ ਇਮੀਗ੍ਰੇਸ਼ਨ ਦੀ ਸਖਤੀ ਨੇ ਵੀ ਕੁਝ ਲੋਕਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਇਸ ਸਭ ਦੇ ਵਿਚਾਲੇ ਇੱਕ ਸਰਵੇ ਦੀ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਿਊਜ਼ੀਲੈਂਡ ਦੀਆਂ ਸਾਰੀਆਂ ਪਾਰਟੀਆਂ ਦੀ ਸਥਿਤੀ ਡਾਵਾਂਡੋਲ ਹੁੰਦੀ ਦਿਖਾਈ ਦੇ ਰਹੀ ਹੈ। ਦਰਅਸਲ R N Z Reid Research ਨੇ ਇੱਕ ਸਰਵੇ ਕੀਤਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਸੰਸਦ ਵਿੱਚ ਕਿਸੇ ਵੀ ਧੜੇ ਨੂੰ ਸਾਫ਼ ਬਹੁਮਤ ਨਹੀਂ ਮਿਲ ਰਿਹਾ। ਲੇਬਰ ਪਾਰਟੀ ਹਾਲਾਂਕਿ ਚੌਂਤੀ ਦਸ਼ਮਲਵ ਤਿੰਨ ਫੀਸਦੀ ਹਮਾਇਤ ਨਾਲ ਪਹਿਲੇ ਸਥਾਨ ਤੇ ਹੈ, ਪਰ ਨੈਸ਼ਨਲ ਪਾਰਟੀ ਸਿਰਫ ਬੱਤੀ ਦਸ਼ਮਲਵ ਪੰਜ ਫੀਸਦੀ ਨਾਲ ਉਸਦੇ ਬਹੁਤ ਨੇੜੇ ਪੁੱਜ ਗਈ ਹੈ। ਗ੍ਰੀਨਜ਼, ਨਿਊਜ਼ੀਲੈਂਡ ਫਰਸਟ ਅਤੇ ਐਕਟ ਵੀ ਸੰਸਦੀ ਤਸਵੀਰ ਨੂੰ ਧੁੰਦਲਾ ਬਣਾ ਰਹੇ ਹਨ। ਤੇ ਪਾਤੀ ਮੋਰੀ, ਜੋ ਕਿ ਇੱਕ ਦਸ਼ਮਲਵ ਚਾਰ ਅੰਕ ਘਟ ਕੇ ਚਾਰ ਦਸ਼ਮਲਵ ਇੱਕ ਫੀਸਦੀ ਤੇ ਆ ਗਈ ਹੈ, ਛੋਟੀ ਗਿਣਤੀ ਦੇ ਬਾਵਜੂਦ ਸੰਭਾਵਿਤ ਕਿੰਗ ਮੇਕਰ ਦੀ ਭੂਮਿਕਾ ਨਿਭਾ ਸਕਦੀ ਹੈ। ਮੌਜੂਦਾ ਅਨੁਸਾਰ ਦੋਵੇਂ ਧੜਿਆਂ ਦੀ ਗੱਲ ਕੀਤੀ ਜਾਵੇ ਤਾਂ ਸੱਜਾ ਪੱਖ ਜਾਣੀ ਕਿ ਨੈਸ਼ਨਲ ਐਕਟ ਤੇ ਨਿਊਜ਼ੀਲੈਂਡ ਫਰਸਟ ਸੱਠ ਸੀਟਾਂ ਤੇ ਹੈ। ਖੱਬਾ ਪੱਖ ਯਾਨੀ ਕਿ ਲੇਬਰ, ਗ੍ਰੀਨ ਤੇ ਤੇ ਪਾਤੀ ਮੋਰੀ ਨੂੰ ਵੀ ਸੱਠ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਹਨ। ਭਾਵ ਦੋਨੇ ਬਰਾਬਰ ਬਰਾਬਰ ਤੇ ਚੱਲ ਰਹੇ ਹਨ। ਇਸ ਦੇ ਨਾਲ ਹੀ ਸੰਸਦ ਇੱਕ ਸੌ ਵੀਹ ਚੋਂ ਇੱਕ ਸੌ ਵੀਹ ਸੀਟਾਂ ਦੇ ਸੰਤੁਲਨ ਦੇ ਵਿੱਚ ਫਸੀ ਰਹੇਗੀ। ਪਰ ਜੇ ਤੇ ਪਾਤੀ ਮੋਰੀ ਆਪਣੀਆਂ ਛੇ ਇਲੈਕਟੋਰਲ ਸੀਟਾਂ ਕਾਇਮ ਰੱਖਦਾ ਹੈ ਤਾਂ ਓਵਰਹੈਂਗ ਪੈਦਾ ਹੋਵੇਗਾ ਅਤੇ ਖੱਬੇ ਧੜੇ ਨੂੰ ਇਕਾਹਠ ਸੱਠ ਦਾ ਹਲਕਾ ਜਿਹਾ ਫਾਇਦਾ ਮਿਲ ਸਕਦਾ ਹੈ। ਆਗੂਆਂ ਦੀ ਪਸੰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਵੇਖਣ ਨੇ ਪਸੰਦੀਦਾ ਪ੍ਰਧਾਨ ਮੰਤਰੀ ਸਵਾਲ ਵਿੱਚ ਲੇਬਰ ਆਗੂ ਕ੍ਰਿਸ ਹਿਪਕਿੰਸ ਤੇਈ ਫੀਸਦੀ ਨਾਲ ਸਭ ਤੋਂ ਅੱਗੇ ਹਨ। ਨੈਸ਼ਨਲ ਦੇ ਕ੍ਰਿਸਟੋਫਰ ਲਕਸਨ ਉੱਨੀ ਦਸ਼ਮਲਵ ਛੇ ਫੀਸਦੀ ਨਾਲ ਦੂਜੇ ਨੰਬਰ ਤੇ ਹਨ। ਵਿੰਸਟਨ ਪੀਟਰਸ ਅੱਠ ਦਸ਼ਮਲਵ ਨੌਂ ਫੀਸਦੀ, ਗ੍ਰੀਨਜ਼ ਦੀ ਕਲੋਈ ਸਵਾਰਵਿਕ ਛੇ ਦਸ਼ਮਲਵ ਪੰਜ ਫੀਸਦੀ ਅਤੇ ਐਕਟ ਦੇ ਡੇਵਿਡ ਸਮੋਰ ਪੰਜ ਦਸ਼ਮਲਵ ਅੱਠ ਫੀਸਦੀ ਨਾਲ ਰੇਸ ਦੇ ਵਿੱਚ ਸ਼ਾਮਲ ਹਨ। ਇਸ ਸਰਵੇ ਤੇ ਕਿਹਦੀਆਂ ਕੀ ਪ੍ਰਤੀਕਿਰਿਆ ਆਈਆਂ ਹਨ, ਇਸ ਬਾਰੇ ਵੀ ਜਾਣਦੇ ਹਾਂ। ਕ੍ਰਿਸ ਲਕਸਨ ਨੇ ਕਿਹਾ ਹੈ ਕਿ ਉਹ ਲੋਕਾਂ ਦੇ ਆਰਥਿਕ ਮੁੱਦਿਆਂ ਨੂੰ ਸੁਧਾਰਨ ਤੇ ਕੇਂਦਰਿਤ ਹਨ ਅਤੇ ਪੋਲਾਂ ਬਾਰੇ ਉਹਨਾਂ ਦੀ ਕੋਈ ਵੱਖਰੀ ਟਿੱਪਣੀ ਨਹੀਂ ਹੈ। ਵਿੰਸਟਨ ਪੀਟਰਸ ਨੇ ਨਤੀਜਿਆਂ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਉਹਨਾਂ ਦੀ ਜਨਸਭਾ ਵਿੱਚ ਆਈ ਭੀੜ ਹੀ ਅਸਲ ਤਸਵੀਰ ਹੋਵੇਗੀ। ਡੇਵਿਡ ਸੈਮੂਰ ਨੇ ਇਸ ਨੂੰ ਮਿਡ ਟਰਮ ਪੋਲ ਕਰਾਰ ਦਿੱਤਾ ਹੈ ਤੇ ਕਿਹਾ ਹੈ ਕਿ ਸਰਕਾਰ ਲੋਕਾਂ ਨੂੰ ਉਮੀਦ ਦੇਣ ਦੇ ਨਾਲ-ਨਾਲ ਅਸਲੀ ਕੰਮ ਵੀ ਕਰ ਰਹੀ ਹੈ। ਕ੍ਰਿਸ ਹਿਪਕਿੰਸ ਨੇ ਗੱਠਜੋੜ ਸਰਕਾਰ ਤੇ ਚੋਟ ਕਰਦਿਆਂ ਕਿਹਾ ਹੈ ਕਿ ਦੇਸ਼ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮ ਵੀ ਰਹੀ ਹੈ। ਗ੍ਰੀਨਜ਼ ਦੀ ਮਰਾਮਾ ਡੇਵਿਡਸਨ ਨੇ ਕਿਹਾ ਹੈ ਕਿ ਉਹ ਲੋਕਾਂ ਲਈ ਬਦਲਾਅ ਦੀ ਲੜਾਈ ਜਾਰੀ ਰੱਖਣਗੇ। ਤੇ ਪਾਤੀ ਮੋਰੀ ਨੇ ਇੰਟਰਵਿਊ ਦੇਣ ਤੋਂ ਹੀ ਇਨਕਾਰ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਸਰਵੇਖਣ ਚਾਰ ਤੋਂ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਹਜ਼ਾਰ ਯੋਗ ਮਤਦਾਤਾਵਾਂ ਦੀ ਰਾਏ ਲਈ ਗਈ ਹੈ ਅਤੇ ਇਸ ਦੇ ਵਿੱਚ ਤਿੰਨ ਦਸ਼ਮਲਵ ਇੱਕ ਫੀਸਦੀ ਦਾ ਮਾਰਜਨ ਆਫ ਐਰਰ ਰੱਖਿਆ ਗਿਆ ਹੈ। ਇਸ ਸਮੇਂ ਦੇਸ਼ ਡਿੱਗਦੀ ਅਰਥ ਵਿਵਸਥਾ, ਵੱਧ ਰਹੀ ਮਹਿੰਗਾਈ ਅਤੇ ਸਰਕਾਰੀ ਵਾਅਦਿਆਂ ਦੇ ਦਬਾਅ ਹੇਠ ਹੈ।